ਇਹ ਪੰਜ ਗੱਲਾਂ ਮੰਨ ਲਓ, ਕਦੇ ਗਰੀਬ ਨਹੀਂ ਹੋਵੋਗੇ। ਮਨੁੱਖ ਦੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਧਨ ਕੀ ਹੈ? ਇਹ ਸਵਾਲ ਹਰ ਕਿਸੇ ਦੇ ਮਨ ਵਿੱਚ ਕਦੇ ਨਾ ਕਦੇ ਜ਼ਰੂਰ ਆਉਂਦਾ ਹੈ। ਕੁਝ ਲੋਕ ਦਿਨ ਰਾਤ ਮਿਹਨਤ ਕਰਦੇ ਹਨ, ਫਿਰ ਵੀ ਗਰੀਬੀ ਉਹਨਾਂ ਦਾ ਪਿੱਛਾ ਨਹੀਂ ਛੱਡਦੀ। ਉੱਥੇ ਕੁਝ ਲੋਕ ਬਿਨਾਂ ਜ਼ਿਆਦਾ ਮਿਹਨਤ ਦੇ ਆਰਾਮ ਨਾਲ ਜਿਉਂਦੇ ਹਨ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇਸ ਤਰ੍ਹਾਂ ਕਿਉਂ ਹੁੰਦਾ ਹੈ? ਅੱਜ ਦੀ ਛੋਟੀ ਜਿਹੀ ਕਹਾਣੀ ਰਾਹੀਂ ਅਸੀਂ ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਅਸਲੀ ਧਨ ਕੀ ਹੈ ਤੇ ਹਰ ਵਿਅਕਤੀ ਉਸ ਨੂੰ ਕਿਵੇਂ ਪਾ ਸਕਦਾ ਹੈ। ਸ਼ਾਇਦ ਇਹ ਕਹਾਣੀ ਤੁਹਾਡੀ ਜ਼ਿੰਦਗੀ 'ਚ ਕੁਝ ਬਦਲਾਵ ਲਿਆ ਸਕੇ। ਤਾਂ ਚਲੋ ਬਿਨਾਂ ਦੇਰੀ ਕੀਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮੱਧਕਾਲ ਦੀ ਗੱਲ ਹੈ। ਇੱਕ ਨਗਰ 'ਚ ਧਰਮਨਾਥ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀ। ਉਹ ਨਗਰ ਦਾ ਇੱਕ ਸਧਾਰਨ ਜਿਹਾ ਕਿਸਾਨ ਸੀ ਤੇ ਆਪਣੀ ਛੋਟੀ ਜਿਹੀ ਝੋਂਪੜੀ 'ਚ ਜੀਵਨ ਜਿਉਂਦਾ ਸੀ। ਉਸ ਦੀ ਝੋਂਪੜੀ ਕੱਚੀ ਸੀ, ਜੋ ਹਰ ਸਾਲ ਮੀਂਹ ਦੇ ਸਮੇਂ ਟਪਕਣ ਲੱਗਦੀ। ਧਰਮਨਾਥ ਦੇ ਪੰਜ ਮੁੰਡੇ ਸਨ। ਉਹ ਪੂਰਾ ਦਿਨ ਗਲੀਆਂ ਵਿੱਚ ਸਮਾਂ ਗੁਜ਼ਾਰਦੇ। ਧਰਮਨਾਥ ਹਰ ਸਵੇਰ ਆਪਣੇ ਖੇਤਾਂ 'ਚ ਕੰਮ ਕਰਨ ਜਾਂਦਾ ਤੇ ਰਾਤ ਨੂੰ ਥੱਕਿਆ ਹਾਰਿਆ ਘਰ ਆਉਂਦਾ। ਕਿਸੇ ਤਰ੍ਹਾਂ ਭੋਜਨ ਬਣਾ ਕੇ ਖਾ ਲੈਂਦਾ। ਇੱਕ ਦਿਨ ਜਦੋਂ ਆਪਣੇ ਖੇਤ ਤੋਂ ਵਾਪਸ ਆ ਰਿਹਾ ਸੀ ਤਾਂ ਉਸ ਦੀ ਮੁਲਾਕਾਤ ਗੁਆਂਢ ਦੀ ਇੱਕ ਬੁੱਢੀ ਔਰਤ, ਜਿਸ ਨੂੰ ਸਾਰੇ ਦਾਦੀ ਅੰਮਾ ਕਹਿ ਕੇ ਬੁਲਾਉਂਦੇ ਸੀ, ਉਹ ਧਰਮਨਾਥ ਦੇ ਕੋਲ ਆ ਕੇ ਬੈਠ ਗਈ। ਦਾਦੀ ਅੰਮਾ ਧਰਮਨਾਥ ਦੀ ਹਾਲਤ ਦੇਖ ਕੇ ਚਿੰਤਿਤ ਹੋ ਗਈ। ਉਸਨੇ ਕਿਹਾ, ਧਰਮਨਾਥ, ਤੂੰ ਦਿਨ ਭਰ ਮਿਹਨਤ ਕਰਦਾ ਹੈ, ਪਰ ਤੇਰੀ ਜ਼ਿੰਦਗੀ 'ਚ ਕੋਈ ਬਦਲਾਵ ਕਿਉਂ ਨਹੀਂ ਆਉਂਦਾ? ਤੇਰੇ ਪੁੱਤ ਜਵਾਨ ਹਨ, ਫਿਰ ਵੀ ਸਾਰਾ ਬੋਝ ਤੇਰੇ ਤੇ ਹੀ ਹੈ। ਧਰਮਨਾਥ ਨੇ ਥੱਕੀ ਜਿਹੀ ਆਵਾਜ਼ ਵਿੱਚ ਜਵਾਬ ਦਿੱਤਾ, ਦਾਦੀ ਅੰਮਾ, ਮੈਂ ਕੀ ਕਰਾਂ? ਮੇਰੇ ਕੋਲ ਕੋਈ ਸਾਧਨ ਨਹੀਂ ਹੈ ਤੇ ਮੈਂ ਆਪਣੇ ਪੁੱਤਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕੋਈ ਕੰਮ ਨਹੀਂ ਕਰਦਾ। ਇਹ ਸੁਣ ਕੇ ਦਾਦੀ ਅੰਮਾ ਨੇ ਕਿਹਾ, ਧਰਮਨਾਥ, ਤੇਰੇ ਕੋਲ ਪੰਜ ਪੰਜ ਪੁੱਤ ਹਨ, ਘੱਟੋ ਘੱਟ ਕਿਸੇ ਇੱਕ ਦਾ ਵਿਆਹ ਕਰ ਦੇ। ਬਹੂ ਦੇ ਆਉਣ ਨਾਲ ਘਰ ਵਿੱਚ ਖੁਸ਼ੀਆਂ ਆ ਸਕਦੀਆਂ ਹਨ। ਧਰਮਨਾਥ ਨੇ ਭਾਰੀ ਮਨ ਨਾਲ ਕਿਹਾ, ਦਾਦੀ ਅੰਮਾ, ਮੇਰੇ ਵੱਡੇ ਪੁੱਤ ਰਾਹੁਲ ਦਾ ਵਿਆਹ ਤਾਂ ਪਹਿਲਾਂ ਹੀ ਹੋ ਚੁੱਕਿਆ ਹੈ, ਪਰ ਉਸ ਦੀ ਘਰਵਾਲੀ ਸਰਿਤਾ ਸਾਡੇ ਘਰ ਨਹੀਂ ਆਉਂਦੀ, ਕਿਉਂਕਿ ਸਾਡੇ ਕੋਲ ਉਸ ਨੂੰ ਲਿਆਉਣ ਦਾ ਕੋਈ ਸਾਧਨ ਹੀ ਨਹੀਂ ਸੀ। ਦਾਦੀ ਅੰਮਾ ਨੇ ਪੁੱਛਿਆ, ਤੂੰ ਉਸ ਨੂੰ ਲਿਆਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਧਰਮਨਾਥ ਨੇ ਸਿਰ ਝੁਕਾ ਕੇ ਕਿਹਾ, ਕਿਵੇਂ ਲਿਆਉਂਦਾ ਅੰਮਾ? ਮੇਰੇ ਕੋਲ ਨਾ ਤਾਂ ਪੈਸੇ ਹਨ, ਨਾ ਕੱਪੜੇ ਤੇ ਨਾ ਘਰ ਦਾ ਕੋਈ ਸਾਮਾਨ। ਉਸ ਦੇ ਘਰ ਵਾਲੇ ਮੇਰੀ ਗਰੀਬੀ ਦਾ ਮਜ਼ਾਕ ਉਡਾਉਂਦੇ ਹਨ। ਦਾਦੀ ਅੰਮਾ ਨੇ ਕੁਝ ਦੇਰ ਤੱਕ ਸੋਚਿਆ ਤੇ ਫਿਰ ਆਪਣੀ ਸੋਟੀ ਨੂੰ ਫੜ ਕੇ ਕਿਹਾ, ਪੁੱਤ ਧਰਮਨਾਥ, ਚਿੰਤਾ ਨਾ ਕਰ, ਮੈਂ ਤੇਰੀ ਮਦਦ ਕਰਾਂਗੀ। ਤੂੰ ਕੱਲ੍ਹ ਸਵੇਰੇ ਰਾਹੁਲ ਨੂੰ ਮੇਰੇ ਕੋਲ ਭੇਜ ਦੇਵੀਂ। ਮੈਂ ਉਸ ਨੂੰ ਕੱਪੜੇ ਤੇ ਥੋੜ੍ਹਾ ਸਮਾਨ ਦੇਵਾਂਗੀ। ਉਹ ਆਪਣੀ ਘਰਵਾਲੀ ਸਰਿਤਾ ਨੂੰ ਲਿਆ ਕੇ ਇਸ ਘਰ ਨੂੰ ਨਵੀਂ ਜ਼ਿੰਦਗੀ ਦੇ ਸਕਦਾ ਹੈ।
ਧਰਮਨਾਥ ਦੀਆਂ ਅੱਖਾਂ 'ਚ ਥੋੜ੍ਹੀ ਆਸ਼ਾ ਦੀ ਕਿਰਨ ਜਾਗੀ। ਉਹ ਬੋਲਿਆ, ਦਾਦੀ ਅੰਮਾ, ਤੂੰ ਤਾਂ ਭਗਵਾਨ ਦਾ ਰੂਪ ਹੈ, ਪਰ ਮੇਰੀ ਕਿਸਮਤ ਨੂੰ ਬਦਲਣਾ ਇੰਨਾ ਸੌਖਾ ਨਹੀਂ ਹੈ। ਕੀ ਉਹ ਕੁੜੀ ਇਸ ਹਾਲਤ 'ਚ ਇਸ ਛੋਟੇ ਜਿਹੇ ਘਰ ਵਿੱਚ ਰਹਿ ਸਕੇਗੀ? ਦਾਦੀ ਅੰਮਾ ਨੇ ਮੁਸਕਰਾਉਂਦੇ ਹੋਏ ਕਿਹਾ, ਪੁੱਤ, ਕਿਸਮਤ ਮਿਹਨਤ ਤੇ ਸਮਝਦਾਰੀ ਨਾਲ ਬਦਲਦੀ ਹੈ। ਤੂੰ ਰਾਹੁਲ ਨੂੰ ਭੇਜ ਦੇ, ਬਾਕੀ ਸਭ ਮੈਂ ਸੰਭਾਲ ਲਵਾਂਗੀ। ਬਹੂ ਆਵੇਗੀ ਤਾਂ ਘਰ 'ਚ ਖੁਸ਼ਹਾਲੀ ਜ਼ਰੂਰ ਆਵੇਗੀ, ਬਸ ਤੂੰ ਹਿੰਮਤ ਨਾ ਹਾਰ। ਧਰਮਨਾਥ ਨੇ ਸਿਰ ਹਿਲਾਇਆ ਤੇ ਦਾਦੀ ਅੰਮਾ ਦੇ ਪੈਰੀਂ ਹੱਥ ਲਾ ਕੇ ਆਪਣੇ ਘਰ ਵਾਪਸ ਆ ਗਿਆ। ਅਗਲੀ ਸਵੇਰ ਧਰਮਨਾਥ ਨੇ ਰਾਹੁਲ ਨੂੰ ਬੁਲਾਇਆ ਤੇ ਉਸ ਨੂੰ ਸਾਰੀ ਗੱਲ ਦੱਸੀ। ਰਾਹੁਲ ਪਹਿਲਾਂ ਤਾਂ ਸੋਚਾਂ ਵਿੱਚ ਪੈ ਗਿਆ, ਫਿਰ ਰਾਜ਼ੀ ਹੋ ਗਿਆ। ਉਹ ਆਪਣੀ ਘਰਵਾਲੀ ਨੂੰ ਲਿਆਉਣ ਲਈ ਦਾਦੀ ਅੰਮਾ ਕੋਲ ਗਿਆ। ਰਾਹੁਲ ਜੋ ਆਪਣੇ ਘਰ ਦੀ ਤੰਗੀ ਤੇ ਸੰਘਰਸ਼ ਨੂੰ ਦੇਖਦਾ ਸੀ, ਅੱਜ ਕੁਝ ਅਲੱਗ ਮਹਿਸੂਸ ਕਰ ਰਿਹਾ ਸੀ। ਉਸਨੇ ਆਪਣੇ ਪਿਤਾ ਤੋਂ ਸੁਣਿਆ ਸੀ ਕਿ ਦਾਦੀ ਅੰਮਾ ਉਸ ਨੂੰ ਕੱਪੜੇ ਤੇ ਜ਼ਰੂਰੀ ਸਮਾਨ ਦੇ ਰਹੀ ਹੈ, ਪਰ ਰਾਹੁਲ ਦੇ ਦਿਲ 'ਚ ਕਈ ਸਵਾਲ ਸਨ। ਉਸਨੇ ਸੋਚਿਆ ਕਿ ਕੀ ਮੇਰੇ ਘਰਵਾਲੀ ਇਸ ਗਰੀਬੀ ਨੂੰ ਸਹਿ ਸਕੇਗੀ? ਉਹ ਮੈਥੋਂ ਨਾਰਾਜ਼ ਤਾਂ ਨਹੀਂ ਹੋਵੇਗੀ? ਫਿਰ ਉਸਨੇ ਲੰਬਾ ਸਾਹ ਲਿਆ ਤੇ ਖੁਦ ਨੂੰ ਕਿਹਾ, ਹੁਣ ਮੇਰੇ ਕੋਲ ਕੋਈ ਰਸਤਾ ਨਹੀਂ ਹੈ। ਜੇਕਰ ਮੈਂ ਆਪਣੇ ਘਰ ਨੂੰ ਸੰਭਾਲਣਾ ਹੈ ਤਾਂ ਇਹ ਕਦਮ ਚੁੱਕਣਾ ਹੀ ਪਵੇਗਾ। ਰਾਹੁਲ ਨੇ ਜਲਦੀ-ਜਲਦੀ ਤਿਆਰ ਹੋ ਕੇ ਦਾਦੀ ਅੰਮਾ ਦੇ ਘਰ ਵੱਲ ਕਦਮ ਵਧਾਏ। ਦਾਦੀ ਅੰਮਾ ਨੇ ਬੜੇ ਪਿਆਰ ਨਾਲ ਰਾਹੁਲ ਨੂੰ ਦੇਖਿਆ। ਉਹਨਾਂ ਦੇ ਚਿਹਰੇ ਤੇ ਸੰਤੋਸ਼ ਤੇ ਆਤਮ ਵਿਸ਼ਵਾਸ ਝਲਕ ਰਿਹਾ ਸੀ, ਜਿਵੇਂ ਉਹਨਾਂ ਨੂੰ ਭਰੋਸਾ ਸੀ ਕਿ ਰਾਹੁਲ ਦਾ ਪਰਿਵਾਰ ਇੱਕ ਦਿਨ ਬਿਹਤਰ ਹੋਵੇਗਾ। ਉਹਨਾਂ ਨੇ ਰਾਹੁਲ ਨੂੰ ਸੋਹਣੇ ਕੱਪੜੇ ਤੇ ਕੁਝ ਜ਼ਰੂਰੀ ਸਮਾਨ ਦਿੰਦੇ ਹੋਏ ਕਿਹਾ, ਪੁੱਤ, ਇਹ ਸਮਾਨ ਲੈ ਕੇ ਜਾ ਤੇ ਆਪਣੀ ਘਰ ਵਾਲੀ ਨੂੰ ਆਪਣੇ ਸਹੁਰੇ ਘਰੋਂ ਲੈ ਆ। ਹੁਣ ਸਮਾਂ ਆ ਗਿਆ ਹੈ ਕਿ ਤੁਹਾਡੇ ਘਰ ਵਿੱਚ ਖੁਸ਼ੀਆਂ ਵਾਪਸ ਆਉਣ। ਰਾਹੁਲ ਨੇ ਕੱਪੜੇ ਪਾਏ, ਸਮਾਨ ਚੁੱਕਿਆ ਤੇ ਆਪਣੇ ਸਹੁਰੇ ਘਰ ਲਈ ਨਿਕਲ ਪਿਆ। ਰਸਤੇ 'ਚ ਉਹ ਸੋਚਦਾ ਰਿਹਾ ਕਿ ਸਰਿਤਾ ਮੇਰੇ ਹਾਲਾਤਾਂ ਨੂੰ ਸਮਝ ਸਕੇਗੀ? ਕਿ ਉਹ ਮੇਰੀ ਗਰੀਬੀ ਨੂੰ ਸਮਝ ਕੇ ਮੇਰਾ ਸਾਥ ਦੇਵੇਗੀ? ਰਾਹੁਲ ਜਦੋਂ ਆਪਣੇ ਸਹੁਰੇ ਘਰ ਪਹੁੰਚਿਆ ਤਾਂ ਸਰਿਤਾ ਉਸ ਨੂੰ ਦੇਖ ਕੇ ਮੁਸਕਰਾਈ। ਸਰਿਤਾ ਦੇ ਘਰ ਵਾਲਿਆਂ ਨੇ ਰਾਹੁਲ ਦਾ ਸਵਾਗਤ ਬੜੇ ਪਿਆਰ ਨਾਲ ਕੀਤਾ। ਹਾਲਾਂਕਿ ਸਰਿਤਾ ਨੂੰ ਇਹ ਦੇਖ ਕੇ ਬੜੀ ਹੈਰਾਨੀ ਹੋਈ ਕਿ ਉਸਦੇ ਪਤੀ ਦੇ ਨਾਲ ਆਏ ਸਮਾਨ ਵਿੱਚ ਕਾਫੀ ਘੱਟ ਚੀਜ਼ਾਂ ਸਨ। ਉਸਨੇ ਸੋਚਿਆ ਕਿ ਮੇਰੇ ਘਰ ਵਾਲੇ ਇਹ ਸਭ ਦੇਖ ਕੇ ਮਜ਼ਾਕ ਉਡਾਉਣਗੇ, ਪਰ ਉਸਦੇ ਪੇਕੇ ਵਾਲਿਆਂ ਨੇ ਉਸਨੂੰ ਸਮਝਾਇਆ ਤੇ ਕਿਹਾ, ਤੂੰ ਘਰ ਵਾਪਸ ਜਾ ਰਹੀ ਹੈ, ਇਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ। ਸਮਾਨ ਘੱਟ ਹੈ, ਪਰ ਸਾਡੇ ਰਿਸ਼ਤਿਆਂ ਦੀ ਡੋਰ ਬਹੁਤ ਮਜ਼ਬੂਤ ਹੈ।
2 ਦਿਨ ਸਹੁਰੇ ਘਰ ਬਿਤਾਉਣ ਤੋਂ ਬਾਅਦ ਰਾਹੁਲ ਸਰਿਤਾ ਨੂੰ ਲੈ ਕੇ ਘਰ ਵਾਪਸ ਆ ਗਿਆ। ਦੋਵਾਂ ਨੇ ਨਵੇਂ ਜੋਸ਼ ਦੇ ਨਾਲ ਘਰ ਵਿੱਚ ਕਦਮ ਰੱਖਿਆ। ਹਾਲਾਂਕਿ ਸਰਿਤਾ ਦੇ ਮਨ ਵਿੱਚ ਕਈ ਸਵਾਲ ਸਨ। ਜਦ ਉਸਨੇ ਘਰ ਦੇਖਿਆ ਤਾਂ ਉਹ ਹੈਰਾਨ ਰਹਿ ਗਈ। ਘਰ ਬਹੁਤ ਛੋਟਾ ਸੀ, ਕਮਰੇ ਛੋਟੇ ਸੀ ਤੇ ਰਸੋਈ ਸਧਾਰਨ ਜਿਹੀ ਸੀ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਸੀ ਕਿ ਘਰ 'ਚ ਸਭ ਕੁਝ ਬਿਖਰਿਆ ਪਿਆ ਸੀ। ਭਾਂਡੇ ਇੱਧਰ-ਉੱਧਰ ਪਏ ਸੀ, ਰਸੋਈ ਖਿਲਰੀ ਪਈ ਸੀ ਤੇ ਬਿਸਤਰੇ ਇੱਧਰ-ਉੱਧਰ ਡਿੱਗੇ ਹੋਏ ਸੀ। ਰਾਹੁਲ ਤੇ ਸਰਿਤਾ ਦੇ ਵਿੱਚ ਚੁੱਪੀ ਛਾਈ ਹੋਈ ਸੀ। ਸਰਿਤਾ ਨੇ ਸੋਚਿਆ ਕਿ ਇਹ ਮੇਰਾ ਘਰ ਹੈ, ਕੀ ਮੈਂ ਇੱਥੇ ਰਹਿ ਸਕਾਂਗੀ? ਪਰ ਉਸਨੇ ਹਾਰ ਨਹੀਂ ਮੰਨੀ। ਉਹ ਜਾਣਦੀ ਸੀ ਕਿ ਇਸ ਘਰ ਨੂੰ ਸੁਧਾਰਨਾ ਤੇ ਇੱਥੇ ਰਹਿਣ ਵਾਲਿਆਂ ਲਈ ਕੁਝ ਕਰਨਾ ਜ਼ਰੂਰੀ ਹੈ। ਉਸਨੇ ਫੈਸਲਾ ਕੀਤਾ ਕਿ ਉਹ ਰਾਹੁਲ ਨਾਲ ਗੱਲ ਕਰਕੇ ਸਫਾਈ ਸ਼ੁਰੂ ਕਰੇਗੀ। ਉਸਨੇ ਘਰ ਦੇ ਹਰ ਕੋਨੇ ਨੂੰ ਧਿਆਨ ਨਾਲ ਦੇਖਿਆ ਤੇ ਹੌਲੀ-ਹੌਲੀ ਸਫਾਈ ਸ਼ੁਰੂ ਕੀਤੀ ਤੇ ਰਸੋਈ ਦੇ ਭਾਂਡੇ ਧੋਣ ਲੱਗੀ। ਜਦ ਰਾਹੁਲ ਖੇਤ ਤੋਂ ਘਰ ਆਇਆ ਤਾਂ ਉਸਨੇ ਦੇਖਿਆ ਕਿ ਘਰ ਪੂਰੀ ਤਰ੍ਹਾਂ ਬਦਲ ਚੁੱਕਿਆ ਸੀ। ਭਾਂਡੇ ਧੋ ਕੇ, ਸਫਾਈ ਕਰਕੇ ਤੇ ਸਮਾਨ ਨੂੰ ਸਹੀ ਜਗ੍ਹਾ ਤੇ ਰੱਖ ਕੇ ਘਰ ਨੂੰ ਸੋਹਣਾ ਤੇ ਜਿਉਂਦਾ ਬਣਾ ਦਿੱਤਾ ਗਿਆ ਸੀ। ਘਰ ਦੇ ਹਰ ਕੋਨੇ 'ਚ ਨਵੀਂ ਊਰਜਾ ਮਹਿਸੂਸ ਹੋ ਰਹੀ ਸੀ। ਸਰਿਤਾ ਨੇ ਕਿਹਾ, "ਹੁਣ ਇਹ ਘਰ ਥੋੜ੍ਹਾ ਜਿਹਾ ਸਾਡੇ ਵਰਗਾ ਮਹਿਸੂਸ ਹੁੰਦਾ ਹੈ। ਜੇਕਰ ਅਸੀਂ ਸਾਰੇ ਮਿਲ ਕੇ ਥੋੜ੍ਹੇ-ਥੋੜ੍ਹੇ ਬਦਲਾਵ ਲਿਆਵਾਂਗੇ ਤਾਂ ਇਹ ਘਰ ਸਾਨੂੰ ਖੁਸ਼ਹਾਲ ਬਣਾ ਦੇਵੇਗਾ।" ਰਾਤ ਨੂੰ ਜਦ ਸਾਰੇ ਪਰਿਵਾਰ ਦੇ ਮੈਂਬਰ ਇੱਕ ਜਗ੍ਹਾ ਇਕੱਠੇ ਹੋਏ ਤਾਂ ਸਰਿਤਾ ਨੇ ਸਭ ਨੂੰ ਕਿਹਾ, "ਦੇਖੋ, ਅਸੀਂ ਸਾਰੇ ਮਿਲ ਕੇ ਇਸ ਘਰ ਨੂੰ ਸੰਭਾਲ ਸਕਦੇ ਹਾਂ। ਜੇਕਰ ਅਸੀਂ ਇਸ ਨੂੰ ਇਸ ਤਰ੍ਹਾਂ ਹੀ ਛੱਡ ਦੇਵਾਂਗੇ ਤਾਂ ਇਹੀ ਹਾਲ ਰਹੇਗਾ। ਸਾਨੂੰ ਇਸ ਨੂੰ ਸੁਧਾਰਨ ਲਈ ਮਿਹਨਤ ਕਰਨੀ ਹੋਵੇਗੀ। ਸਭ ਤੋਂ ਪਹਿਲਾਂ ਘਰ ਦੀ ਸਫਾਈ ਕਰਨੀ ਹੋਵੇਗੀ, ਉਸ ਤੋਂ ਬਾਅਦ ਘਰ ਦੇ ਕੰਮ ਤੇ ਫਿਰ ਖੇਤੀ ਤੇ ਕਾਰੋਬਾਰ ਤੇ ਧਿਆਨ ਦੇਣਾ ਹੋਵੇਗਾ।" ਧਰਮਨਾਥ, ਜੋ ਪਹਿਲਾਂ ਖੁਦ ਨੂੰ ਆਪਣੀ ਗਰੀਬੀ ਦਾ ਕਾਰਨ ਮੰਨਦਾ ਸੀ, ਉਸਨੇ ਉਸ ਦੀ ਗੱਲ ਸੁਣੀ ਤੇ ਕਿਹਾ, "ਬਿਲਕੁਲ ਠੀਕ ਹੈ ਧੀਏ, ਪਰ ਸਾਡੇ ਕੋਲ ਸਾਧਨ ਹੀ ਨਹੀਂ ਹਨ। ਫਿਰ ਵੀ ਜੇਕਰ ਤੇਰਾ ਵਿਸ਼ਵਾਸ ਹੈ ਤਾਂ ਮੈਂ ਵੀ ਕੋਸ਼ਿਸ਼ ਕਰਾਂਗਾ।" ਸਰਿਤਾ ਨੇ ਮੁਸਕਰਾਉਂਦੇ ਹੋਏ ਕਿਹਾ, "ਸਾਡੇ ਕੋਲ ਸਾਧਨ ਨਹੀਂ ਹਨ, ਪਰ ਸਾਡੀ ਮਿਹਨਤ ਤੇ ਸਮਝਦਾਰੀ ਨਾਲ ਅਸੀਂ ਸਭ ਕੁਝ ਬਦਲ ਸਕਦੇ ਹਾਂ। ਯਾਦ ਰੱਖੋ, ਸੱਚੀ ਮਿਹਨਤ ਕਦੇ ਬੇਕਾਰ ਨਹੀਂ ਜਾਂਦੀ।" ਧਰਮਨਾਥ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਉਸਨੇ ਆਪਣੀ ਬਹੂ ਸਰਿਤਾ ਦਾ ਹੱਥ ਫੜ ਕੇ ਕਿਹਾ, "ਬਿਲਕੁਲ ਧੀਏ, ਜੇਕਰ ਅਸੀਂ ਸਾਰੇ ਇਕਜੁੱਟ ਹੋ ਕੇ ਮਿਹਨਤ ਕਰਾਂਗੇ ਤਾਂ ਇਹ ਘਰ ਜ਼ਰੂਰ ਬਦਲ ਜਾਵੇਗਾ।" ਅਗਲੇ ਦਿਨ ਤੋਂ ਰਾਹੁਲ ਤੇ ਸਰਿਤਾ ਨੇ ਮਿਲ ਕੇ ਘਰ ਦੇ ਹਰ ਕੰਮ 'ਚ ਹਿੱਸਾ ਲਿਆ। ਸਭ ਤੋਂ ਪਹਿਲਾਂ ਰਾਹੁਲ ਨੇ ਆਪਣੇ ਭਰਾਵਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਖੇਤਾਂ 'ਚ ਮਿਹਨਤ ਕਰਨ ਲਈ ਪ੍ਰੇਰਿਤ ਕੀਤਾ। ਸਰਿਤਾ ਨੇ ਘਰ ਦੀ ਸਫਾਈ ਨੂੰ ਆਪਣੀ ਦਿਨਚਰਿਆ ਬਣਾ ਲਿਆ। ਹੌਲੀ-ਹੌਲੀ ਘਰ ਦਾ ਮਾਹੌਲ ਬਦਲਣ ਲੱਗਿਆ। ਹੁਣ ਰਸੋਈ ਦੀ ਹਰ ਚੀਜ਼ ਆਪਣੇ ਠਿਕਾਣੇ ਤੇ ਰੱਖੀ ਜਾਣ ਲੱਗੀ।
ਭਾਂਡੇ ਕਦੇ ਗੰਦੇ ਨਹੀਂ ਰਹਿੰਦੇ ਸੀ ਤੇ ਹਰ ਵਿਅਕਤੀ ਆਪਣੇ ਕੰਮ ਨੂੰ ਪੂਰੀ ਲਗਨ ਨਾਲ ਕਰਦਾ ਸੀ। ਸਰਿਤਾ ਨੇ ਖੇਤ 'ਚ ਨਵੀਂ ਫਸਲ ਲਗਾਉਣ ਦਾ ਵਿਚਾਰ ਰੱਖਿਆ। ਜਿੱਥੇ ਕੁਝ ਸਮਾਂ ਪਹਿਲਾਂ ਧਰਮਨਾਥ ਦੇ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ, ਜਿਸ 'ਚ ਜ਼ਿਆਦਾ ਫਸਲ ਨਹੀਂ ਉੱਗਦੀ ਸੀ, ਪਰ ਹੁਣ ਖੇਤਾਂ 'ਚ ਜ਼ਿਆਦਾ ਫਸਲ ਹੋਣ ਲੱਗੀ ਸੀ। ਉਸਨੇ ਆਪਣੀ ਪੁਰਾਣੀ ਆਦਤ ਬਦਲ ਲਈ ਸੀ। ਕੁਝ ਮਹੀਨਿਆਂ 'ਚ ਘਰ ਦੀ ਹਾਲਤ ਵਿੱਚ ਅਦਭੁਤ ਬਦਲਾਵ ਦਿਖਣ ਲੱਗਿਆ। ਪਹਿਲਾਂ ਜਿੱਥੇ ਘਰ 'ਚ ਗੰਦਗੀ ਤੇ ਉਦਾਸੀ ਦਾ ਮਾਹੌਲ ਸੀ, ਹੁਣ ਉੱਥੇ ਸਫਾਈ ਤੇ ਖੁਸ਼ਹਾਲੀ ਦਿਖਣ ਲੱਗੀ ਸੀ। ਪਹਿਲਾਂ ਜਿੱਥੇ ਰੋਟੀ ਘੱਟ ਹੁੰਦੀ ਸੀ, ਹੁਣ ਸਭ ਦੇ ਲਈ ਭਰਪੂਰ ਭੋਜਨ ਸੀ। ਧਰਮਨਾਥ ਨੇ ਮਹਿਸੂਸ ਕੀਤਾ ਕਿ ਸੱਚਮੁੱਚ ਜਦ ਮਿਹਨਤ ਤੇ ਸਮਝਦਾਰੀ ਨਾਲ ਕੰਮ ਕੀਤਾ ਜਾਵੇ ਤਾਂ ਕਿਸਮਤ ਬਦਲਣ 'ਚ ਜ਼ਿਆਦਾ ਸਮਾਂ ਨਹੀਂ ਲੱਗਦਾ। ਸਰਿਤਾ ਨੇ ਕਿਹਾ, ਜੇਕਰ ਅਸੀਂ ਸਾਰੇ ਮਿਲ ਕੇ ਇਕਜੁੱਟ ਰਹੀਏ ਤਾਂ ਗਰੀਬੀ ਨੂੰ ਵੀ ਦੂਰ ਕਰ ਸਕਦੇ ਹਾਂ। ਸਾਡੀ ਸਭ ਤੋਂ ਵੱਡੀ ਤਾਕਤ ਸਾਡੀ ਮਿਹਨਤ ਤੇ ਏਕਤਾ ਹੈ। ਹੁਣ ਧਰਮਨਾਥ ਵੀ ਘਰ ਦੇ ਹਾਲਾਤਾਂ ਨੂੰ ਸੁਧਾਰਨ ਲਈ ਹਰ ਦਿਨ ਮਿਹਨਤ ਕਰਨ ਲੱਗਿਆ। ਉਸ ਦੀ ਬਹੂ ਨੇ ਇੱਕ ਦਿਨ ਉਸ ਨੂੰ ਕਿਹਾ, ਪਿਤਾ ਜੀ, ਜਦੋਂ ਤੁਸੀਂ ਕੰਮ ਤੋਂ ਘਰੇ ਵਾਪਸ ਆਉਂਦੇ ਹੋ ਤਾਂ ਘਰੇ ਕੁਝ ਨਾ ਕੁਝ ਜ਼ਰੂਰ ਲੈ ਕੇ ਆਇਆ ਕਰੋ। ਇਸ ਨਾਲ ਨਾ ਸਿਰਫ ਘਰ 'ਚ ਸਮਾਨ ਵਧੇਗਾ, ਬਲਕਿ ਮਨ ਵਿੱਚ ਖੁਸ਼ੀ ਵੀ ਹੋਵੇਗੀ। ਧਰਮਨਾਥ, ਜੋ ਪਹਿਲਾਂ ਹੀ ਆਪਣੇ ਪੁੱਤ ਤੇ ਬਹੂ ਦੇ ਸੁਝਾਵਾਂ ਤੋਂ ਪ੍ਰਭਾਵਿਤ ਸੀ, ਮੁਸਕਰਾਇਆ ਤੇ ਬੋਲਿਆ, ਠੀਕ ਹੈ ਧੀਏ, ਹੁਣ ਮੈਂ ਹਰ ਦਿਨ ਇਸ ਤਰ੍ਹਾਂ ਹੀ ਕਰਾਂਗਾ। ਹੁਣ ਧਰਮਨਾਥ ਹਰ ਦਿਨ ਕੰਮ ਤੋਂ ਵਾਪਸ ਆਉਂਦੇ ਸਮੇਂ ਘਰ ਲਈ ਕੋਈ ਨਾ ਕੋਈ ਸਮਾਨ ਲੈ ਕੇ ਆਉਣ ਲੱਗਿਆ। ਕਦੇ ਉਹ ਘਰ ਦੀ ਜ਼ਰੂਰਤ ਦੀਆਂ ਚੀਜ਼ਾਂ ਲਿਆਂਦਾ ਤੇ ਕਦੇ ਕੋਈ ਛੋਟਾ ਜਿਹਾ ਤੋਹਫ਼ਾ ਲੈ ਆਉਂਦਾ। ਘਰ 'ਚ ਚੀਜ਼ਾਂ ਵਧਣ ਲੱਗੀਆਂ, ਸਭ ਨੂੰ ਸਕੂਨ ਮਹਿਸੂਸ ਹੋਣ ਲੱਗਿਆ। ਪਰ ਇੱਕ ਦਿਨ ਇਸ ਤਰ੍ਹਾਂ ਦਾ ਹੋਇਆ ਕਿ ਉਹ ਬਿਨਾਂ ਕਿਸੇ ਸਮਾਨ ਦੇ ਘਰ ਵਾਪਸ ਆ ਗਿਆ। ਸਰਿਤਾ ਨੇ ਦੇਖਿਆ ਤੇ ਪੁੱਛਿਆ, ਪਿਤਾ ਜੀ, ਅੱਜ ਤੁਸੀਂ ਕੁਝ ਨਹੀਂ ਲੈ ਕੇ ਆਏ? ਧਰਮਨਾਥ ਥੋੜ੍ਹਾ ਪਰੇਸ਼ਾਨ ਹੋ ਕੇ ਬੋਲਿਆ, ਅੱਜ ਕੁਝ ਵੀ ਨਹੀਂ ਮਿਲਿਆ ਬਹੂ, ਬਸ ਇਹ ਮਰਿਆ ਹੋਇਆ ਬਿੱਛੂ ਮਿਲਿਆ, ਇਸ ਨੂੰ ਹੀ ਲੈ ਆਇਆ। ਧਰਮਨਾਥ ਨੇ ਬਿੱਛੂ ਨੂੰ ਇੱਕ ਕੋਨੇ ਵਿੱਚ ਰੱਖ ਦਿੱਤਾ ਤੇ ਅੰਦਰ ਜਾ ਕੇ ਖਾਣਾ ਖਾਣ ਲੱਗਿਆ। ਪਰ ਸਰਿਤਾ ਸੋਚਾਂ ਵਿੱਚ ਪੈ ਗਈ। ਉਸਨੇ ਸੋਚਿਆ ਕਿ ਆਖਰ ਇਸ ਮਰੇ ਹੋਏ ਬਿੱਛੂ ਦਾ ਘਰ 'ਚ ਕੀ ਕੰਮ? ਇਸ ਦੌਰਾਨ ਅਸਮਾਨ 'ਚ ਇੱਕ ਵਿਸ਼ਾਲ ਗਿੱਧ ਦਿਖਾਈ ਦਿੱਤਾ। ਉਸ ਦੀਆਂ ਤੇਜ਼ ਨਜ਼ਰਾਂ ਦੂਰ-ਦੂਰ ਤੱਕ ਦੇਖ ਰਹੀਆਂ ਸਨ। ਅਚਾਨਕ ਉਸ ਦੀ ਨਜ਼ਰ ਉਸ ਝੋਂਪੜੀ ਤੇ ਪਈ ਜਿੱਥੇ ਧਰਮਨਾਥ ਤੇ ਉਸ ਦਾ ਪਰਿਵਾਰ ਰਹਿੰਦਾ ਸੀ। ਗਿੱਧ ਨੇ ਹੇਠਾਂ ਦੇਖਿਆ ਤਾਂ ਉੱਥੇ ਇੱਕ ਮਰਿਆ ਹੋਇਆ ਬਿੱਛੂ ਪਿਆ ਹੋਇਆ ਸੀ। ਉਸਨੇ ਝਪੱਟਾ ਮਾਰਨ ਦਾ ਇਰਾਦਾ ਕੀਤਾ ਤੇ ਹੌਲੀ-ਹੌਲੀ ਹੇਠਾਂ ਉਤਰਨ ਲੱਗਿਆ। ਇਹ ਸਭ ਦੇਖ ਕੇ ਸਰਿਤਾ ਦੀ ਚਿੰਤਾ ਹੋਰ ਵੱਧ ਗਈ। ਗਿੱਧ ਨੇ ਮੌਕਾ ਦੇਖ ਕੇ ਬਿੱਛੂ ਨੂੰ ਆਪਣੀ ਚੁੰਝ ਵਿੱਚ ਫੜ ਲਿਆ ਤੇ ਅਸਮਾਨ ਦੀਆਂ ਉਚਾਈਆਂ ਵਿੱਚ ਉੱਡਣ ਲੱਗਿਆ।
ਉਹ ਮਰਿਆ ਹੋਇਆ ਬਿੱਛੂ ਉਸਦੇ ਚੁੰਗਲ 'ਚ ਸੀ, ਪਰ ਤੇਜ਼ ਹਵਾ ਦੇ ਝੋਂਕੇ ਕਰਕੇ ਗਿੱਧ ਦੀ ਚੁੰਝ 'ਚੋਂ ਕੁਝ ਨਿਕਲਿਆ। ਇਹ ਇੱਕ ਸੋਹਣਾ ਗਹਿਣਾ ਦਾ ਹਾਰ ਸੀ, ਜੋ ਹਵਾ ਵਿੱਚ ਡਿੱਗਦਾ ਹੋਇਆ ਸਿੱਧਾ ਉਸ ਝੋਂਪੜੀ ਦੇ ਵਿਹੜੇ ਵਿੱਚ ਡਿੱਗ ਪਿਆ, ਜਿੱਥੇ ਧਰਮਨਾਥ ਦਾ ਪਰਿਵਾਰ ਰਹਿੰਦਾ ਸੀ। ਸਰਿਤਾ, ਜੋ ਹਾਲੇ ਤੱਕ ਇਹ ਸੋਚ ਰਹੀ ਸੀ ਕਿ ਇਸ ਬਿੱਛੂ ਦਾ ਕੀ ਕੀਤਾ ਜਾਵੇ, ਅਚਾਨਕ ਹਾਰ ਨੂੰ ਡਿੱਗਦੇ ਹੋਏ ਦੇਖਦੀ ਹੈ ਤਾਂ ਉਹ ਹੈਰਾਨ ਹੋ ਕੇ ਚੀਕੀ, "ਪਿਤਾ ਜੀ, ਦੇਖੋ, ਇਹ ਕੀ ਡਿੱਗਿਆ ਹੈ?" ਧਰਮਨਾਥ ਵੀ ਉਸੇ ਵੇਲੇ ਬਾਹਰ ਆਇਆ ਤੇ ਬੋਲਿਆ, "ਇਹ ਤਾਂ ਕੋਈ ਗਹਿਣਾ ਲੱਗਦਾ ਹੈ।" ਹਾਰ ਨੂੰ ਨੇੜਿਓਂ ਦੇਖਣ ਤੇ ਪਤਾ ਲੱਗਿਆ ਕਿ ਇਹ ਸੋਨੇ ਦਾ ਹਾਰ ਸੀ ਤੇ ਉਸ ਤੇ ਬਾਰੀਕ ਕਾਰੀਗਰੀ ਨਾਲ ਕਿਸੇ ਰਾਜ ਘਰਾਣੇ ਦਾ ਚਿੰਨ੍ਹ ਬਣਿਆ ਹੋਇਆ ਸੀ। ਸਰਿਤਾ ਨੇ ਉਸ ਹਾਰ ਨੂੰ ਚੁੱਕ ਕੇ ਧਿਆਨ ਨਾਲ ਦੇਖਿਆ ਤੇ ਕਿਹਾ, "ਪਿਤਾ ਜੀ, ਇਹ ਹਾਰ ਸਧਾਰਨ ਨਹੀਂ ਹੈ। ਲੱਗਦਾ ਹੈ ਇਹ ਕਿਸੇ ਰਾਣੀ ਦਾ ਹੈ।" ਧਰਮਨਾਥ ਨੇ ਗੰਭੀਰਤਾ ਨਾਲ ਹਾਰ ਨੂੰ ਦੇਖਿਆ ਤੇ ਬੋਲਿਆ, "ਇਹ ਸੱਚੀ ਕੀਮਤੀ ਤੇ ਖਾਸ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਇਹ ਰਾਜਾ ਦਕਸ਼ ਸਿੰਘ ਦੇ ਪਰਿਵਾਰ ਨਾਲ ਜੁੜਿਆ ਹੈ। ਪਰ ਇਹ ਹਾਰ ਸਾਡੇ ਕੋਲ ਕਿਵੇਂ ਆਇਆ, ਇਹ ਗੱਲ ਸਮਝ ਨਹੀਂ ਆ ਰਹੀ।" ਇਹ ਹਾਰ ਜੋ ਇੱਕ ਅਨੋਖੀ ਘਟਨਾ ਕਰਕੇ ਉਹਨਾਂ ਦੇ ਘਰ ਆਇਆ ਸੀ, ਹੁਣ ਉਹਨਾਂ ਦੀ ਜ਼ਿੰਦਗੀ ਇੱਕ ਨਵਾਂ ਮੋੜ ਲਿਆ ਸਕਦਾ ਸੀ। ਸਰਿਤਾ ਬਹੂ ਨੇ ਕਿਹਾ, "ਪਿਤਾ ਜੀ, ਸਾਨੂੰ ਇਸ ਹਾਰ ਬਾਰੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ। ਸ਼ਾਇਦ ਇਹ ਕੋਈ ਸੰਕੇਤ ਹੈ। ਸਾਨੂੰ ਇਸ ਨੂੰ ਰਾਜਾ ਨੂੰ ਵਾਪਸ ਕਰ ਦੇਣਾ ਚਾਹੀਦਾ ਹੈ।" ਧਰਮਨਾਥ ਨੇ ਸੋਚਿਆ, ਜੇਕਰ ਇਹ ਹਾਰ ਸੱਚੀ ਰਾਜਾ ਦਾ ਹੈ ਤਾਂ ਇਸ ਨੂੰ ਵਾਪਸ ਕਰਨ ਤੇ ਸਾਡੀ ਇੱਜ਼ਤ ਤੇ ਆਤਮ ਸਨਮਾਨ ਦਾ ਸਵਾਲ ਹੋਵੇਗਾ। ਸਾਨੂੰ ਇਸ ਹਾਰ ਨੂੰ ਸੁਰੱਖਿਅਤ ਰੱਖਣ ਦਾ ਤਰੀਕਾ ਸੋਚਣਾ ਹੋਵੇਗਾ। ਅਗਲੇ ਦਿਨ ਧਰਮਨਾਥ ਤੇ ਸਰਿਤਾ ਨੇ ਫੈਸਲਾ ਕੀਤਾ ਕਿ ਹਾਰ ਰਾਣੀ ਤੱਕ ਪਹੁੰਚਾਉਣ ਦਾ ਰਸਤਾ ਲੱਭੀਏ। ਉਹਨਾਂ ਨੇ ਇਹ ਵੀ ਤੈਅ ਕੀਤਾ ਕਿ ਜਦ ਤੱਕ ਇਹ ਮਾਮਲਾ ਸੁਲਝ ਨਹੀਂ ਜਾਂਦਾ, ਉਦੋਂ ਤੱਕ ਕਿਸੇ ਨੂੰ ਵੀ ਇਸ ਹਾਰ ਦੇ ਬਾਰੇ ਕੁਝ ਨਹੀਂ ਦੱਸਿਆ ਜਾਵੇਗਾ। ਪਰ ਉਸਦੇ ਮਨ 'ਚ ਸਵਾਲ ਵਾਰ-ਵਾਰ ਉੱਠ ਰਿਹਾ ਸੀ ਕਿ ਇਹ ਹਾਰ ਰਾਜਾ ਦੇ ਕੋਲ ਕਿਵੇਂ ਪਹੁੰਚਾਇਆ ਜਾਵੇ? ਕੀ ਇਸ ਹਾਰ ਵਿੱਚ ਕੋਈ ਗਹਿਰਾ ਰਾਜ਼ ਛੁਪਿਆ ਹੋਇਆ ਸੀ? ਕੀ ਇਹ ਉਹਨਾਂ ਲਈ ਇੱਕ ਨਵੀਂ ਸ਼ੁਰੂਆਤ ਦਾ ਇਸ਼ਾਰਾ ਸੀ? ਇਹਨਾਂ ਸਵਾਲਾਂ ਨੇ ਧਰਮਨਾਥ ਤੇ ਉਹਨਾਂ ਦੀ ਬਹੂ ਸਰਿਤਾ ਦੇ ਮਨ ਵਿੱਚ ਉਥਲ-ਪੁਥਲ ਮਚਾਈ। ਪਰ ਉਹਨਾਂ ਨੇ ਫੈਸਲਾ ਕੀਤਾ ਕਿ ਹਾਰ ਨੂੰ ਸਹੀ ਹੱਥਾਂ 'ਚ ਪਹੁੰਚਾਉਣ ਲਈ ਉਹ ਹਰ ਸੰਭਵ ਕੋਸ਼ਿਸ਼ ਕਰਨਗੇ। ਹੁਣ ਕਹਾਣੀ ਇੱਕ ਨਵੇਂ ਮੋੜ ਤੇ ਸੀ। ਘਰ 'ਚ ਬਦਲਾਵ ਸਰਿਤਾ ਦੀ ਚਤੁਰਾਈ ਤੇ ਦੂਰਦਰਸ਼ਿਤਾ ਕਰਕੇ ਹੋਇਆ ਸੀ। ਇੱਕ ਦਿਨ ਸਰਿਤਾ ਨੇ ਆਪਣੇ ਸਹੁਰੇ ਨੂੰ ਕਿਹਾ, "ਪਿਤਾ ਜੀ, ਹੁਣ ਮੈਂ ਤੁਹਾਨੂੰ ਇੱਕ ਯੋਜਨਾ ਦੱਸਾਂਗੀ, ਜਿਸ ਨਾਲ ਸਾਡੀਆਂ ਮੁਸ਼ਕਲਾਂ ਦਾ ਹੱਲ ਹੋ ਸਕਦਾ ਹੈ।" ਧਰਮਨਾਥ ਨੇ ਉਤਸੁਕਤਾ ਨਾਲ ਪੁੱਛਿਆ, "ਕੀ ਯੋਜਨਾ ਹੈ ਧੀਏ?" ਸਰਿਤਾ ਮੁਸਕਰਾਈ ਤੇ ਬੋਲੀ, "ਤੁਸੀਂ ਸਾਧੂ ਦਾ ਵੇਸ ਬਣਾ ਕੇ ਰਾਜਾ ਦੇ ਮਹਿਲ 'ਚ ਜਾਓ। ਉੱਥੇ ਜਾ ਕੇ ਰਾਜਾ ਦਕਸ਼ ਸਿੰਘ ਨਾਲ ਗੱਲ ਕਰੋ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਹਾਰ ਰਾਜਾ ਦੇ ਖਾਨਦਾਨ ਦਾ ਹੈ ਤੇ ਉਹਨਾਂ ਦੀ ਅਨਮੋਲ ਧਰੋਹਰ ਹੈ।" ਧਰਮਨਾਥ ਨੇ ਹੈਰਾਨੀ ਨਾਲ ਕਿਹਾ, "ਇਹ ਤਾਂ ਬਹੁਤ ਅਨੋਖਾ ਵਿਚਾਰ ਹੈ ਧੀਏ।
ਪਰ ਕੀ ਇਸ ਤਰ੍ਹਾਂ ਕਰਨਾ ਸੰਭਵ ਹੈ? ਸਰਿਤਾ ਨੇ ਕਿਹਾ, ਪਿਤਾ ਜੀ, ਜੇਕਰ ਅਸੀਂ ਸੱਚਾਈ ਤੇ ਨਿਸ਼ਠਾ ਨਾਲ ਗੱਲ ਕਰਾਂਗੇ ਤਾਂ ਰਾਜਾ ਸਾਡੀ ਗੱਲ ਜ਼ਰੂਰ ਸੁਣਨਗੇ। ਅਗਲੇ ਦਿਨ ਧਰਮਨਾਥ ਨੇ ਬਹੂ ਦੀਆਂ ਗੱਲਾਂ ਨੂੰ ਗੰਭੀਰਤਾ ਨਾਲ ਲਿਆ ਤੇ ਸਾਧੂ ਦਾ ਵੇਸ ਬਣਾ ਕੇ ਰਾਜਾ ਦੇ ਮਹਿਲ ਵੱਲ ਚੱਲ ਪਿਆ। ਰਸਤੇ 'ਚ ਉਹ ਸੋਚ ਰਿਹਾ ਸੀ ਕਿ ਇਹ ਯੋਜਨਾ ਕਿਵੇਂ ਸਫਲ ਹੋਵੇਗੀ। ਧਰਮਨਾਥ ਨੂੰ ਥੋੜ੍ਹੀ ਘਬਰਾਹਟ ਸੀ, ਪਰ ਉਹਨਾਂ ਦੇ ਮਨ ਵਿੱਚ ਠਾਣ ਲਿਆ ਸੀ ਕਿ ਜੋ ਵੀ ਹੋਵੇਗਾ, ਉਹ ਸੱਚ ਤੇ ਧੀਰਜ ਦੇ ਨਾਲ ਆਪਣਾ ਕੰਮ ਕਰਨਗੇ। ਜਦੋਂ ਉਹ ਮਹਿਲ ਪਹੁੰਚਿਆ ਤਾਂ ਰਾਜਾ ਦਕਸ਼ ਸਿੰਘ ਨੇ ਉਹਨਾਂ ਨੂੰ ਦੇਖਦੇ ਹੀ ਪੁੱਛਿਆ, ਤੂੰ ਕੌਣ ਹੈ ਤੇ ਇੱਥੇ ਕਿਉਂ ਆਇਆ ਹੈ? ਧਰਮਨਾਥ ਨੇ ਨਿਮਰਤਾ ਨਾਲ ਕਿਹਾ, ਮਹਾਰਾਜ, ਮੈਂ ਇੱਕ ਸਾਧੂ ਹਾਂ ਤੇ ਤੁਹਾਡੀ ਚਿੰਤਾ ਦਾ ਹੱਲ ਲੈ ਕੇ ਆਇਆ ਹਾਂ। ਰਾਜਾ ਨੇ ਹੈਰਾਨ ਹੋ ਕੇ ਪੁੱਛਿਆ, ਤੈਨੂੰ ਕਿਵੇਂ ਪਤਾ ਕਿ ਮੈਨੂੰ ਕਿਸੇ ਗੱਲ ਦੀ ਚਿੰਤਾ ਹੈ? ਧਰਮਨਾਥ ਨੇ ਕਿਹਾ, ਮਹਾਰਾਜ, ਮੈਂ ਆਪਣੀ ਦਿਵਯ ਦ੍ਰਿਸ਼ਟੀ ਨਾਲ ਦੇਖਿਆ ਹੈ ਕਿ ਤੁਹਾਡੇ ਮਹਿਲ ਦਾ ਗਾਇਬ ਹੋਇਆ ਹਾਰ ਕਿੱਥੇ ਹੈ। ਰਾਜਾ ਨੇ ਹੈਰਾਨੀ ਨਾਲ ਪੁੱਛਿਆ, ਤੈਨੂੰ ਸੱਚੀ ਪਤਾ ਹੈ? ਤਾਂ ਹੁਣੇ ਦੱਸ ਕਿ ਉਹ ਕਿੱਥੇ ਹੈ। ਧਰਮਨਾਥ ਨੇ ਬਿਨਾਂ ਹਿਚਕਿਚਾਹਟ ਦੇ ਕਿਹਾ, ਮਹਾਰਾਜ, ਉਹ ਹਾਰ ਤੁਹਾਡੇ ਮਹਿਲ ਦੇ ਪਿੱਛੇ ਛੁਪਿਆ ਹੋਇਆ ਹੈ। ਇੱਕ ਗਿੱਧ ਉਸ ਨੂੰ ਲੈ ਗਿਆ ਸੀ ਤੇ ਹੁਣ ਉਹ ਉੱਥੇ ਪਿਆ ਹੈ, ਪਰ ਤੁਹਾਨੂੰ ਉਸ ਨੂੰ ਪਾਉਣ ਦੇ ਲਈ ਇੱਕ ਉਪਾਅ ਕਰਨਾ ਹੋਵੇਗਾ। ਰਾਜਾ ਨੇ ਉਤਸੁਕ ਹੋ ਕੇ ਪੁੱਛਿਆ, ਕੀ ਉਪਾਅ ਹੈ? ਧਰਮਨਾਥ ਨੇ ਕਿਹਾ, ਮਹਾਰਾਜ, ਤੁਹਾਨੂੰ ਮਹਿਲ ਦੇ ਪਿੱਛੇ ਤੈਨਾਤ ਸਿਪਾਹੀਆਂ ਨੂੰ ਹਟਾ ਦੇਣਾ ਹੋਵੇਗਾ। ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਕੱਲ੍ਹ ਉਹ ਹਾਰ ਤੁਹਾਨੂੰ ਮਿਲ ਜਾਵੇਗਾ। ਰਾਜਾ ਦਕਸ਼ ਸਿੰਘ ਨੇ ਸੋਚਿਆ ਕਿ ਇਹ ਸਾਧੂ ਸੱਚ ਕਹਿ ਰਿਹਾ ਹੈ, ਤਾਂ ਮੈਨੂੰ ਇਸ ਤਰ੍ਹਾਂ ਹੀ ਕਰਨਾ ਚਾਹੀਦਾ ਹੈ। ਉਹਨਾਂ ਨੇ ਤੁਰੰਤ ਆਪਣੇ ਸਿਪਾਹੀਆਂ ਨੂੰ ਮਹਿਲ ਦੇ ਪਿਛਲੇ ਰਸਤੇ ਤੋਂ ਹਟਾ ਦਿੱਤਾ। ਅਗਲੇ ਦਿਨ ਰਾਜਾ ਤੇ ਧਰਮਨਾਥ ਮਹਿਲ ਦੇ ਪਿੱਛੇ ਗਏ। ਰਾਜਾ ਨੇ ਦੇਖਿਆ, ਹਾਰ ਸੱਚਮੁੱਚ ਉੱਥੇ ਪਿਆ ਸੀ। ਰਾਜਾ ਨੇ ਖੁਸ਼ੀ ਨਾਲ ਕਿਹਾ, ਸਾਧੂ, ਤੂੰ ਮੇਰਾ ਵੱਡਾ ਨੁਕਸਾਨ ਬਚਾ ਲਿਆ। ਹੁਣ ਜੋ ਵੀ ਤੂੰ ਮੈਥੋਂ ਮੰਗਣਾ ਚਾਹਵੇਂਗਾ, ਮੰਗ ਸਕਦਾ ਹੈ। ਧਰਮਨਾਥ ਨੇ ਸ਼ਾਂਤ ਸੁਭਾਅ ਨਾਲ ਕਿਹਾ, ਮਹਾਰਾਜ, ਮੈਨੂੰ ਕੁਝ ਨਹੀਂ ਚਾਹੀਦਾ, ਪਰ ਮੈਂ ਤੁਹਾਨੂੰ ਇੱਕ ਸਲਾਹ ਦੇਣਾ ਚਾਹੁੰਦਾ ਹਾਂ। ਰਾਜਾ ਨੇ ਪੁੱਛਿਆ, ਕੀ ਸਲਾਹ ਹੈ? ਧਰਮਨਾਥ ਨੇ ਕਿਹਾ, ਇਸ ਸਾਲ ਧਨਤੇਰਸ ਦੇ ਦਿਨ ਰਾਜ ਵਿੱਚ ਕਿਸੇ ਦੇ ਘਰ ਦੀਵਾ ਨਹੀਂ ਜਗਣਾ ਚਾਹੀਦਾ, ਸਿਵਾਏ ਮੇਰੇ ਘਰ ਦੇ। ਰਾਜਾ ਨੇ ਹੈਰਾਨ ਹੋ ਕੇ ਕਿਹਾ, ਇਹ ਤਾਂ ਇੱਕ ਅਣੋਖੀ ਗੱਲ ਹੈ, ਕੀ ਤੁਸੀਂ ਮਜ਼ਾਕ ਕਰ ਰਹੇ ਹੋ? ਧਰਮਨਾਥ ਨੇ ਗੰਭੀਰ ਆਵਾਜ਼ 'ਚ ਕਿਹਾ, ਮਹਾਰਾਜ, ਇਹ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਇਹ ਵਚਨ ਪੂਰਾ ਕਰੋਗੇ ਤਾਂ ਰਾਜ ਤੇ ਕੋਈ ਵੱਡਾ ਸੰਕਟ ਨਹੀਂ ਆਵੇਗਾ। ਰਾਜਾ ਨੇ ਥੋੜ੍ਹੀ ਦੇਰ ਸੋਚਿਆ ਤੇ ਕਿਹਾ, ਠੀਕ ਹੈ, ਮੈਂ ਤੁਹਾਡੀ ਗੱਲ ਮੰਨਾਂਗਾ। ਰਾਜਾ ਦਕਸ਼ ਸਿੰਘ ਨੇ ਪੂਰੇ ਰਾਜ ਵਿੱਚ ਐਲਾਨ ਕਰਵਾਇਆ ਕਿ ਧਨਤੇਰਸ ਦੇ ਦਿਨ ਕਿਸੇ ਦੇ ਘਰ ਦੀਵਾ ਨਾ ਜਗਾਇਆ ਜਾਵੇ, ਸਿਵਾਏ ਧਰਮਨਾਥ ਦੇ ਘਰ ਦੇ। ਜਦ ਧਨਤੇਰਸ ਦੀ ਰਾਤ ਆਈ ਤਾਂ ਪੂਰਾ ਰਾਜ ਹਨੇਰੇ ਵਿੱਚ ਡੁੱਬਿਆ ਹੋਇਆ ਸੀ।
ਕਿਸੇ ਦੇ ਘਰ ਦੀਵਾ ਨਹੀਂ ਜਗ ਰਿਹਾ ਸੀ। ਮਾਂ ਲਕਸ਼ਮੀ, ਜੋ ਧਨ ਤੇ ਖੁਸ਼ਹਾਲੀ ਦੀ ਦੇਵੀ ਮੰਨੀ ਜਾਂਦੀ ਹੈ, ਰਾਜ ਵੱਲ ਦੇਖ ਰਹੀ ਸੀ। ਜਦ ਉਹਨਾਂ ਦੇਖਿਆ ਕਿ ਪੂਰੇ ਰਾਜ ਵਿੱਚ ਘੋਰ ਹਨੇਰਾ ਹੈ, ਤਾਂ ਉਹ ਵਾਪਸ ਜਾਣ ਲੱਗੀ। ਅਚਾਨਕ ਉਸਦੇ ਵਾਹਨ ਉੱਲੂ ਦੀ ਨਜ਼ਰ ਧਰਮਨਾਥ ਦੇ ਘਰ ਤੇ ਪੈਂਦੀ ਹੈ, ਜਿੱਥੇ ਇੱਕ ਦੀਵਾ ਜਗ ਰਿਹਾ ਸੀ। ਉੱਲੂ ਨੇ ਲਕਸ਼ਮੀ ਮਾਂ ਨੂੰ ਕਿਹਾ, "ਮਾਂ ਦੇਖੋ, ਇਸ ਘਰ 'ਚ ਦੀਵਾ ਜਗ ਰਿਹਾ ਹੈ।" ਜਦ ਲਕਸ਼ਮੀ ਮਾਂ ਨੇ ਦੇਖਿਆ ਕਿ ਪੂਰੇ ਰਾਜ ਵਿੱਚ ਸਿਰਫ ਧਰਮਨਾਥ ਦੇ ਘਰ ਹੀ ਦੀਵਾ ਜਗ ਰਿਹਾ ਹੈ, ਤਾਂ ਉਹ ਉੱਥੇ ਠਹਿਰ ਗਈ। ਉਸਨੇ ਧਰਮਨਾਥ ਦੇ ਘਰ ਨੂੰ ਆਸ਼ੀਰਵਾਦ ਦਿੱਤਾ ਤੇ ਖੁਸ਼ਹਾਲੀ ਨਾਲ ਭਰ ਦਿੱਤਾ। ਉਸ ਰਾਤ ਧਰਮਨਾਥ ਦਾ ਘਰ, ਜੋ ਇੱਕ ਸਧਾਰਨ ਝੋਂਪੜੀ ਸੀ, ਇੱਕ ਮਹਿਲ ਵਿੱਚ ਬਦਲ ਗਿਆ। ਅਗਲੇ ਦਿਨ ਧਰਮਨਾਥ ਤੇ ਉਸਦਾ ਪਰਿਵਾਰ ਹੈਰਾਨ ਰਹਿ ਗਏ। ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਘਰ ਪਹਿਲਾਂ ਵਰਗਾ ਨਹੀਂ ਰਿਹਾ। ਹਰ ਚੀਜ਼ ਚਮਕ ਰਹੀ ਸੀ ਤੇ ਨਵੀਂ ਸੀ। ਧਰਮਨਾਥ ਨੇ ਸਰਿਤਾ ਬਹੂ ਨੂੰ ਕਿਹਾ, "ਬਹੂ, ਇਹ ਸਭ ਤੇਰੀ ਸਮਝਦਾਰੀ ਦਾ ਨਤੀਜਾ ਹੈ। ਤੂੰ ਸਹੀ ਦਿਸ਼ਾ ਵਿੱਚ ਕੰਮ ਕੀਤਾ ਹੈ ਤੇ ਹੁਣ ਸਾਡੀ ਕਿਸਮਤ ਬਦਲ ਗਈ ਹੈ।" ਸਰਿਤਾ ਮੁਸਕਰਾਈ ਤੇ ਬੋਲੀ, "ਪਿਤਾ ਜੀ, ਹੁਣ ਤੁਸੀਂ ਰਾਜਾ ਦਕਸ਼ ਸਿੰਘ ਕੋਲ ਜਾਓ। ਉਹਨਾਂ ਨੂੰ ਸੱਚ ਦੱਸੋ ਕਿ ਮੈਂ ਇਹ ਸਭ ਸੋਚ ਸਮਝ ਕੇ ਕੀਤਾ ਸੀ।" ਧਰਮਨਾਥ ਨੇ ਸੋਚਿਆ ਕਿ ਬਹੂ ਸਹੀ ਕਹਿ ਰਹੀ ਹੈ, ਮੈਨੂੰ ਰਾਜਾ ਦੇ ਕੋਲ ਜਾ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ। ਧਰਮਨਾਥ ਰਾਜਾ ਦਕਸ਼ ਸਿੰਘ ਕੋਲ ਪਹੁੰਚਿਆ ਤੇ ਉਹਨਾਂ ਨੂੰ ਸਭ ਕੁਝ ਦੱਸਿਆ ਤਾਂ ਰਾਜਾ ਖੁਸ਼ ਹੋ ਗਿਆ। ਰਾਜਾ ਨੇ ਧਰਮਨਾਥ ਨੂੰ ਬਹੁਤ ਸਾਰਾ ਧਨ ਤੇ ਆਸ਼ੀਰਵਾਦ ਦਿੱਤਾ। ਹੁਣ ਧਰਮਨਾਥ ਤੇ ਉਸਦਾ ਪਰਿਵਾਰ ਖੁਸ਼ਹਾਲ ਹੋ ਗਿਆ। ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਛਾ ਗਈਆਂ। ਦੋਸਤੋ, ਚਲੋ ਹੁਣ ਜਾਣਦੇ ਹਾਂ ਉਹ ਕਿਹੜੀਆਂ ਪੰਜ ਗੱਲਾਂ ਹਨ ਜੋ ਹਰ ਮਨੁੱਖ ਦੀ ਜ਼ਿੰਦਗੀ ਵਿੱਚੋਂ ਧਨ ਦੀ ਕਮੀ ਨੂੰ ਦੂਰ ਕਰ ਸਕਦੀਆਂ ਹਨ। ਨੰਬਰ 1, ਹਿੰਮਤ ਤੇ ਧੀਰਜ। ਜੋ ਵਿਅਕਤੀ ਧੀਰਜ ਤੇ ਹਿੰਮਤ ਨਾਲ ਕੰਮ ਕਰਦਾ ਹੈ, ਉਹ ਕਦੇ ਵੀ ਅਸਫਲ ਨਹੀਂ ਹੁੰਦਾ। ਧਨ ਸਿਰਫ ਇੱਕ ਸਾਧਨ ਹੈ, ਪਰ ਇਸ ਨੂੰ ਸਹੀ ਤਰੀਕੇ ਨਾਲ ਕਮਾਉਣਾ ਤੇ ਖਰਚ ਕਰਨਾ ਇੱਕ ਕਲਾ ਹੈ। ਇਹ ਕਲਾ ਹੀ ਸਭ ਤੋਂ ਵੱਡਾ ਧਨ ਹੈ। ਜੋ ਵਿਅਕਤੀ ਧੀਰਜ ਤੇ ਬੁੱਧੀ ਨਾਲ ਕੰਮ ਕਰਦਾ ਹੈ, ਉਹ ਜ਼ਿੰਦਗੀ ਵਿੱਚ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਨ 'ਚ ਸਫਲ ਹੁੰਦਾ ਹੈ। ਨੰਬਰ 2, ਬੁੱਧੀ ਤੇ ਵਿਵੇਕ। ਬਿਨਾਂ ਸੋਚੇ ਸਮਝੇ ਕੰਮ ਕਰਨ ਨਾਲ ਹਾਨੀ ਹੁੰਦੀ ਹੈ, ਪਰ ਬੁੱਧੀ ਤੇ ਵਿਵੇਕ ਨਾਲ ਕੀਤਾ ਗਿਆ ਕੰਮ ਸਦਾ ਸਫਲ ਹੁੰਦਾ ਹੈ। ਨੰਬਰ 3, ਕੋਸ਼ਿਸ਼ ਤੇ ਸਮਰਪਣ। ਜੋ ਵਿਅਕਤੀ ਸਮੇਂ ਦੇ ਨਾਲ ਕੋਸ਼ਿਸ਼ ਤੇ ਪੂਰੇ ਸਮਰਪਣ ਨਾਲ ਕੰਮ ਨਹੀਂ ਕਰਦਾ, ਉਹ ਹਮੇਸ਼ਾ ਪਿੱਛੇ ਰਹਿ ਜਾਂਦਾ ਹੈ। ਨੰਬਰ 4, ਆਤਮ ਨਿਰਭਰਤਾ। ਜੋ ਵਿਅਕਤੀ ਦੂਜਿਆਂ ਤੇ ਨਿਰਭਰ ਰਹਿੰਦਾ ਹੈ ਤੇ ਆਪਣੇ ਕਰਮਾਂ ਤੇ ਭਰੋਸਾ ਨਹੀਂ ਕਰਦਾ, ਉਸ ਨੂੰ ਜ਼ਿੰਦਗੀ ਵਿੱਚ ਸਫਲਤਾ ਨਹੀਂ ਮਿਲਦੀ। ਇਸ ਲਈ ਆਪਣੇ ਕਰਮਾਂ ਤੇ ਭਰੋਸਾ ਕਰਨਾ ਚਾਹੀਦਾ ਹੈ, ਤਾਂ ਹੀ ਸਫਲਤਾ ਤੇ ਖੁਸ਼ਹਾਲੀ 'ਚ ਵਾਧਾ ਹੁੰਦਾ ਹੈ।
ਨੰਬਰ 5, ਔਰਤ ਦੀ ਇੱਜ਼ਤ। ਘਰ ਤੇ ਸਮਾਜ ਦੀ ਖੁਸ਼ਹਾਲੀ ਦਾ ਆਧਾਰ ਔਰਤ ਹੁੰਦੀ ਹੈ। ਜਿਸ ਘਰ 'ਚ ਔਰਤ ਦਾ ਮਾਨ ਸਨਮਾਨ ਹੁੰਦਾ ਹੈ, ਉੱਥੇ ਲਕਸ਼ਮੀ ਮਾਤਾ ਨਿਵਾਸ ਕਰਦੀ ਹੈ ਤੇ ਜਿਸ ਘਰ ਵਿੱਚ ਔਰਤ ਦਾ ਸਨਮਾਨ ਨਹੀਂ ਹੁੰਦਾ, ਉੱਥੋਂ ਮਾਂ ਲਕਸ਼ਮੀ ਰੁੱਸ ਕੇ ਚਲੀ ਜਾਂਦੀ ਹੈ। ਦੋਸਤੋ, ਜ਼ਿੰਦਗੀ ਦਾ ਸਭ ਤੋਂ ਵੱਡਾ ਧਨ ਸਿਰਫ ਧਨ ਸੰਪਤੀ ਨਹੀਂ, ਬਲਕਿ ਚੰਗੇ ਕਰਮ, ਸਹੀ ਸੋਚ ਤੇ ਆਤਮ ਨਿਰਭਰਤਾ ਹੈ। ਜੇਕਰ ਅਸੀਂ ਇਹਨਾਂ ਗੁਣਾਂ ਨੂੰ ਅਪਣਾ ਲਈਏ ਤਾਂ ਅਸੀਂ ਨਾ ਸਿਰਫ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਕਰ ਸਕਦੇ ਹਾਂ, ਬਲਕਿ ਸਮਾਜ ਤੇ ਰਾਸ਼ਟਰ ਨੂੰ ਵੀ ਖੁਸ਼ਹਾਲ ਬਣਾ ਸਕਦੇ ਹਾਂ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ, ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ ਤੇ ਇਸ ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।